ਜਿਹੜੀ ਇਹ ਜਰਮਨੀ ਦੀ ਕੰਪਨੀ ਹੈ ਤੇ ਇੱਕ ਸੌ ਸੱਠ ਸਾਲ ਤੋਂ ਫਾਰਮਰ ਨਾਲ ਜੁੜੀ ਹੈ।
ਹੂੰ।
ਜੇ ਅਸੀਂ ਇੰਡੀਆ ਦੀ ਗੱਲ ਕਰੀਏ ਤਾਂ ਇੱਕ ਸੌ ਪੱਚੀ ਸਾਲ ਸਾਨੂੰ ਕੰਮ ਕਰਦਿਆਂ ਨੂੰ ਹੋ ਗਏ ਇੰਡੀਆ ਦੇ ਵਿੱਚ, ਤੇ ਬਾਇਰ ਹਰ ਸਾਲ ਨਵੀਂ ਦਵਾਈ, ਨਵੇਂ ਬੀਜ ਜਿਹੜੇ ਉਹ ਲੈ ਕੇ ਸਾਡੇ ਤੱਕ ਆਂਦੀ, ਫਾਰਮਰ ਤੱਕ ਆਂਦੀ।
ਹੂੰ। ਜੀ। ਹੂੰ। ਹੂੰ।
ਇਸ ਤੋਂ ਬਾਅਦ ਜੇ ਅਸੀਂ ਗੱਲ ਕਰਦੇ ਪੈਂਤੀ ਤੋਂ ਪੰਜਾਹ ਦਿਨ ਦੇ ਝੋਨੇ ਦੀ, ਜਿਹੜਾ ਮੈਂ ਦੱਸਿਆ ਕਿ ਪਿਛਲੇ ਸਾਲ ਵੀ ਕਾਫੀ ਜ਼ਿਆਦਾ ਪ੍ਰੋਬਲਮ ਆਈ ਸੀ ਪੱਤਾ ਲਪੇਟ ਵਾਲੀ, ਤਾਂ ਉਹਦੇ ਲਈ ਬਾਇਰ ਦੀ ਜਿਹੜੀ ਸਭ ਤੋਂ ਫੇਮਸ ਦਵਾਈ ਹੈ ਤੇ ਲਗਭਗ ਦਸ ਲੱਖ ਫਾਰਮਰ ਜਿਹੜੇ ਆ ਪੰਜਾਬ ਦੇ, ਦਸ ਲੱਖ ਕਿੱਲੇ ਦੇ ਵਿੱਚ ਇਹਨੂੰ ਵਰਤਦੇ, ਦਸ ਲੱਖ ਕਿੱਲੇ ਦੇ ਵਿੱਚ, ਹਾਂਜੀ।
ਤੇ ਹੂੰ। ਜੀ। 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 ਹੂੰ। ਅੱਛਾ। ਜੀ।
ਤੇ ਫੇਮ ਦਵਾਈ ਹੈ ਤੀਹ ਐਮ ਐਲ। ਇਸ ਤੋਂ ਬਾਅਦ ਬਾਇਰ ਹਰ ਸਾਲ, ਜਿੱਦਾਂ ਮੈਂ ਕਿਹਾ ਕਿ ਨਵੀਂ ਨਵੀਂ ਟੈਕਨੋਲੋਜੀ ਲੈ ਕੇ ਆਂਦੀ, ਦੋ ਦੋ ਸਾਲਾਂ ਤੋਂ ਇੱਕ ਨਵੀਂ ਦਵਾਈ ਦਿੱਤੀ ਅਸੀਂ ਵਾਈਗੋ।
ਹੂੰ। ਠੀਕ ਹੈ ਜੀ।
ਮੱਕੀ, ਮੂੰਗੀ ਤੇ ਜਿਹੜੀ ਆਪਣੀ ਫਸਲ ਹੈ ਝੋਨਾ, ਇਹਦੇ ਜਿਹੜੇ ਬੈਨੀਫਿਟ ਹੈ, ਲੰਬੇ ਟਾਈਮ ਦਾ ਅਸਰ ਹੈ, ਨਵੀਂ ਕੈਮਿਸਟਰੀ ਹੈ, ਜਿਹਦਾ ਕਿ ਘੱਟ ਖਰਚਾ ਲਾ ਕੇ ਪੈਦਾਵਾਰ ਵਧਾਉਣਾ।
ਹੂੰ। ਹੂੰ। ਜੀ। ਹੂੰ।
ਬਾਇਰ ਇਹਦੇ ਵਿੱਚ ਜਿਹੜੀ ਹੈ ਕੰਪਨੀ, ਜੇ ਕੋਈ ਵੀ ਪ੍ਰੋਡਕਟ ਤੁਸੀਂ ਦੇਖੋ ਕਿ ਜਿੱਦਾਂ ਫੇਮ ਹੈ, ਵਾਈਗੋ ਹੈ, ਨੈਟਿਵੋ ਹੈ, ਜਿਹੜੇ ਪ੍ਰੋਡਕਟ ਹੈ, ਆਪਾਂ ਜੇ ਇੱਕ ਵਾਰ ਇਹਦਾ ਆਪਣੇ ਖੇਤ ਦੇ ਵਿੱਚ ਵਰਤੋਂ ਕਰ ਲਈ, ਸਪਰੇਅ ਕਰ ਲਈ, ਸਾਰੀ ਦਵਾਈਆਂ ਦੇ ਲੰਬੇ ਟਾਈਮ ਦੇ ਅਸਰ ਹੈ, ਪਹਿਲਾ ਚੀਜ਼।
ਜੀ। ਜੀ। ਹੂੰ। ਜੀ। ਵੀਰੇ ਰੋਹਿਤ ਐਂਡ ਪੰਕਜ ਵੀਰਾ ਮੇਰੇ ਨਾਲ ਆ। ਪਹਿਲਾਂ ਤਾਂ ਵੀਰੇ ਸਵਾਗਤ ਕਰਦੇ ਆ, ਟਾਈਮ ਥੋੜਾ ਜਿਹਾ ਕੱਢ ਕੇ ਬੈਠੇ ਹੋ। ਪਹਿਲਾਂ ਵੀਰੇ ਜੇ ਮੈਂ ਕੰਪਨੀ ਬਾਰੇ ਗੱਲ ਕਰਾਂ, ਬਾਇਰ ਕੰਪਨੀ ਆ, ਮਾੜਾ ਜਿਹਾ ਮੋਟਾ ਜਿਹਾ ਇਹਦੇ ਬਾਰੇ ਚਾਨਣਾ ਪਾ ਦਈਏ, ਪਤਾ ਨਵੇਂ ਤੇ ਪੁਰਾਣੇ ਕਿਸਾਨ ਸਾਰਿਆਂ ਨੂੰ ਹੀ, ਮਾੜਾ ਜਿਹਾ ਚਾਨਣਾ ਪਾਇਓ ਵੀਰੇ।
ਹਾਂਜੀ, ਠੀਕ ਹੈ। ਬਾਇਰ ਜਿਹੜੀ ਹੈ, ਜਿੱਦਾਂ ਆਪਾਂ ਜਾਣਦੇ ਵੀ ਤੇ ਜਿਹੜਾ ਫਾਰਮਰ ਬਾਈ ਕਰਦਾ ਕੋਈ ਵੀ, ਉਹਨੂੰ ਬਾਇਰ ਬਾਰੇ ਵੈਸੇ ਪਤਾ ਹੀ ਹੈ।
ਜੀ। ਹਾਂਜੀ, ਪਤਾ ਹੈ ਜੀ।
ਬਾਇਰ ਜਿਹੜੀ ਹੈ ਜਰਮਨੀ ਦੀ ਕੰਪਨੀ ਹੈ ਤੇ ਇੱਕ ਸੌ ਸੱਠ ਸਾਲ ਤੋਂ ਫਾਰਮਰ ਨਾਲ ਜੁੜੀ ਹੈ।
ਹੂੰ।
ਜੇ ਅਸੀਂ ਇੰਡੀਆ ਦੀ ਗੱਲ ਕਰੀਏ ਤਾਂ ਇੱਕ ਸੌ ਪੱਚੀ ਸਾਲ ਸਾਨੂੰ ਕੰਮ ਕਰਦਿਆਂ ਨੂੰ ਹੋ ਗਏ ਇੰਡੀਆ ਦੇ ਵਿੱਚ, ਤੇ ਬਾਇਰ ਹਰ ਸਾਲ ਨਵੀਂ ਦਵਾਈ, ਨਵੇਂ ਬੀਜ ਜਿਹੜੇ ਉਹ ਲੈ ਕੇ ਸਾਡੇ ਤੱਕ ਆਂਦੀ, ਫਾਰਮਰ ਤੱਕ ਆਂਦੀ।
ਹੂੰ। ਜੀ। ਹੂੰ। ਹੂੰ। ਤੇ ਹੁਣ ਗੱਲ ਕਰਦੇ ਹਾਂ ਆਪਾਂ ਵੀਰੇ ਸਾਰੇ ਪ੍ਰੋਡਕਟ ਬਾਰੇ ਗੱਲ ਕਰਾਂਗੇ।
ਹਾਂਜੀ
ਇੱਕ ਪਾਸੇ ਆਪਾਂ ਲੱਗ ਜਾਣਾ ਦੇਖਣ ਵਾਲੇ ਨੂੰ ਜਾਂ ਕਿਸੇ ਨਵੇਂ ਕਿਸਾਨ ਨੂੰ ਜੇ ਸੁਜੈਸਟ ਕਰਨਾ, ਜਿਵੇਂ ਮੈਂ ਤੁਹਾਡੇ ਤੋਂ ਨਵੀਂ ਜਾਣਕਾਰੀ ਲੈਣੀ ਆ ਵੀ ਮੈਂ ਦੇਖ ਕੇ ਪ੍ਰਭਾਵ ਹੋ ਰਿਹਾ ਜਾਂ ਮੈਨੂੰ ਇਹ ਚੀਜ਼ ਲੱਗੇ ਵੀ ਹਾਂ ਬਾਕੀਆਂ ਨਾਲੋਂ ਯਾਰ ਮੈਨੂੰ ਇਹ ਚੀਜ਼ ਬੈਨੀਫੀਸ਼ੀਅਲ ਦੇ ਰਹੀ ਹੈ, ਬੈਨੀਫਿਟ ਦੇ ਰਹੀ ਹੈ, ਤੁਸੀਂ ਕਿਹੜੀ ਜਾਣਕਾਰੀ ਮੈਨੂੰ ਇਹੋ ਜਿਹੀ ਦਵੋਗੇ ਵੀ ਹਾਂ ਸਾਡੇ ਪ੍ਰੋਡਕਟ ਵਰਤ ਕੇ ਅੱਖਾਂ ਮੀਚ ਕੇ ਕੰਮ ਕਰ?
ਹਾਂਜੀ। ਦੇਖੋ, ਦੋ ਤਿੰਨ ਚੀਜ਼ਾਂ ਹੈ ਅੱਜ ਦੇ ਟਾਈਮ 'ਚ ਜਿਹੜੀ ਚੱਲਦੀ ਪਈ।
ਜੀ। ਜੀ।
ਪਹਿਲਾ ਹੈ ਕਿ ਘੱਟ ਖਰਚਾ ਲਾ ਕੇ ਪੈਦਾਵਾਰ ਵਧਾਉਣਾ।
ਹੂੰ।
ਬਾਇਰ ਇਹਦੇ ਵਿੱਚ ਜਿਹੜੀ ਹੈ ਕੰਪਨੀ, ਜੇ ਕੋਈ ਵੀ ਪ੍ਰੋਡਕਟ ਤੁਸੀਂ ਦੇਖੋ ਕਿ ਜਿੱਦਾਂ ਫੇਮ ਹੈ, ਵਾਈਗੋ ਹੈ, ਨੈਟਿਵੋ ਹੈ, ਜਿਹੜੇ ਪ੍ਰੋਡਕਟ ਹੈ, ਆਪਾਂ ਜੇ ਇੱਕ ਵਾਰ ਇਹਦਾ ਆਪਣੇ ਖੇਤ ਦੇ ਵਿੱਚ ਵਰਤੋਂ ਕਰ ਲਈ, ਸਪਰੇਅ ਕਰ ਲਈ, ਸਾਰੀ ਦਵਾਈਆਂ ਦੇ ਲੰਬੇ ਟਾਈਮ ਦੇ ਅਸਰ ਹੈ, ਪਹਿਲਾ ਚੀਜ਼।
ਜੀ। ਜੀ। ਹੂੰ। ਜੀ। ਵੀਰੇ ਮੈਂ ਮੈਂ ਤੁਹਾਡੀ ਗੱਲ ਮਾੜੀ ਵਿੱਚ ਰੋਕਦਾ, ਜਿਵੇਂ ਆਪਾਂ ਝੋਨਾ ਲਾ ਲਿਆ, ਝੋਨੇ ਦੀ ਗੱਲ ਕਰੀਏ, ਉਹਦਾ ਸਟਾਰਟਿੰਗ ਪ੍ਰੋਸੀਜਰ ਕਿੱਥੋਂ ਸਟਾਰਟ ਹੋਣਾ ਜਦੋਂ ਆਪਾਂ ਸਟਾਰਟ ਕਰਨਾ?
ਹਾਂਜੀ, ਦੇਖੋ, ਝੋਨੇ ਦੇ ਜਿੱਦਾਂ ਸਾਡਾ ਜੀਵਨ ਹੈ, ਬਚਪਨ, ਜਵਾਨੀ ਤੇ ਬੁਢਾਪਾ, ਉੱਦਾਂ ਹੀ ਝੋਨੇ ਦਾ ਜੀਵਨ ਹੈ, ਬਚਪਨ, ਜਵਾਨੀ ਤੇ ਬੁਢਾਪਾ।
ਹੂੰ। ਜੀ। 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 ਹਾਂਜੀ।
ਤੇ ਇਹਦੇ 'ਚ ਜੇ ਅਸੀਂ ਬਚਪਨ ਦੀ ਗੱਲ ਕਰੀਏ, ਪਹਿਲਾ ਟਾਈਮ ਰਹਿੰਦਾ ਬਚਪਨ ਦਾ ਫੁਟਾਰੇ ਵਾਲਾ ਟਾਈਮ, ਵਧਣੇ ਵਾਲਾ ਟਾਈਮ।
ਜੀ। ਹੂੰ।
ਇਸ ਤੋਂ ਬਾਅਦ ਜੇ ਗੱਲ ਕਰੀਏ ਜਵਾਨੀ, ਤਾਂ ਜਿਹੜੇ ਦਾਣੇ ਭਰਨੇ ਉਹ ਵਾਲਾ ਟਾਈਮ।
ਹੂੰ। ਜੀ।
ਜਿਹੜਾ ਪੱਕਣ ਵਾਲਾ ਸਮਾਂ ਹੈਗਾ ਉਹ ਹੈ ਬੁਢਾਪਾ।
ਜੀ।
ਤੇ ਇਸੇ ਹਿਸਾਬ ਨਾਲ ਝੋਨੇ ਦਾ ਜੀਵਨ ਹੈ। ਜੇ ਅਸੀਂ ਬਚਪਨ ਦੀ ਗੱਲ ਕਰਦੇ ਤਾਂ ਇਹਦੇ ਵਿੱਚ ਅਲੱਗ-ਅਲੱਗ ਸਮੱਸਿਆ ਆਉਂਦੀ, ਮੈਂ ਟਾਈਮ ਵਾਈਜ਼ ਗੱਲ ਕਰੂੰਗਾ।
ਹੂੰ।
ਜਿੱਦਾਂ ਪਹਿਲੀ ਜਿਹੜੀ ਰਹਿੰਦੀ ਕਈ ਵਾਰ ਪ੍ਰੋਬਲਮ, ਸਿਉਂਕ ਦੀ ਸਮੱਸਿਆ ਆ ਗਈ, ਫੁਟਾਰਾ ਨਹੀਂ ਹੋ ਰਿਹਾ ਝੋਨੇ ਦਾ, ਤੱਤਾਂ ਦੀ ਘਾਟ ਆ ਗਈ, ਇਹ ਮੇਨ ਸਮੱਸਿਆ ਰਹਿੰਦੀ ਸ਼ੁਰੂ 'ਚ।
ਹਾਂਜੀ। ਹਾਂਜੀ। ਜੀ। ਜੀ।
ਤੇ ਪੈਂਤੀ ਚਾਲੀ ਦਾ ਜਿਸ ਟਾਈਮ ਝੋਨਾ ਹੁੰਦਾ ਦਿਨ ਦਾ, ਉਸ ਟਾਈਮ ਪੱਤਾ ਲਪੇਟ ਕਈ ਵਾਰ ਅਟੈਕ ਕਰ ਦਿੰਦੀ ਜੇ ਮੌਸਮ ਜਿੱਦਾਂ ਅੱਜ ਨਮੀ ਜ਼ਿਆਦਾ ਰਹੇ, ਮੀਂਹ ਪੈ ਰਿਹਾ, ਗਰਮੀ ਪੈ ਰਹੀ, ਉਹਦੇ ਕਰਕੇ ਪੱਤਾ ਲਪੇਟ, ਗੋਭ ਵਾਲੀ ਸੁੰਡੀ ਜਾਂ ਸ਼ੀਥ ਬਲਾਈਟ, ਇੱਕ ਮੁੱਢਾਂ 'ਚ ਜਿਹੜੇ ਧੱਬੇ ਪੈਂਦੇ, ਉਹ ਸਮੱਸਿਆ ਆਉਂਦੀ ਇਹਦੇ ਵਿੱਚ।
ਹਾਂਜੀ। ਜੀ। ਜੀ।
ਅਗਲਾ ਜਿਹੜਾ ਟਾਈਮ ਹੈ, ਉਹ ਟਾਈਮ ਹੈ ਕੁਆਲਿਟੀ ਦਾ, ਬਿਮਾਰੀ ਦਾ ਤੇ ਝਾੜ ਵੱਧ ਲੈਣੇ ਵਾਲਾ, ਜਿਹੜਾ ਪੈਂਹਠ ਤੋਂ ਲੈ ਕੇ ਪਚੱਤਰ ਅੱਸੀ ਦਿਨ ਦੇ ਵਿੱਚ ਜਿਹੜੀ ਦੂਜੀ ਅਸੀਂ ਕੋਈ ਵੀ ਸਪਰੇਅ ਕਰਨੀ ਉਹਦੇ ਵਾਸਤੇ ਕਰਦੇ ਜ਼ਿਆਦਾਤਰ।
ਜੀ। ਜੀ ਜੀ।
ਤਾਂ ਉਹ ਮੇਨ ਦੋ ਚੀਜ਼ਾਂ। ਇਹਦੇ ਪੱਕਣ ਵਾਲਾ ਟਾਈਮ ਹੈ, ਉਹ ਵੀ ਆਪਣਾ ਤੀਹ ਦਿਨ ਦਾ ਟਾਈਮ ਲੈਂਦਾ ਉਹ, ਤੇ ਉਹਦੇ ਚ ਸਾਰਾ ਝੋਨਾ ਪੱਕ ਜਾਂਦਾ ਐਂਡ ਚ। ਤਾਂ ਇਹ ਮੇਨ ਚੀਜ਼ ਹੈ ਇਹਦੇ ਚ, ਜਿਹੜਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਜੀਵਨ ਹੈ।
ਹਾਂ, ਮੋਟਾ ਮੋਟਾ ਆਪਾਂ ਸਾਰੇ ਪ੍ਰੋਡਕਟਾਂ ਬਾਰੇ ਜਾਣਕਾਰੀ ਦੇ ਦਈਏ।
ਜੇ ਅਸੀਂ ਸ਼ੁਰੂ ਦੀ ਗੱਲ ਕਰੀਏ ਤਾਂ ਬਾਇਰ ਇੱਕ ਇਦਾਂ ਦੀ ਕੰਪਨੀ ਹੈ, ਜਿੱਦਾਂ ਇੱਕ ਸੌ ਸੱਠ ਸਾਲ ਪੁਰਾਣੀ ਹੈ, ਤਾਂ ਬੀ ਲੈਣ ਤੋਂ ਲੈ ਕੇ, ਬੀ ਸੋਧਣ ਤੋਂ ਲੈ ਕੇ ਝੋਨਾ ਕੱਟਣ ਤੱਕ ਸਾਰੇ ਪ੍ਰੋਡਕਟ ਆਉਂਦੇ ਬਾਇਰ ਦੇ।
ਜੀ।
ਹਰ ਚੀਜ਼ ਦਾ ਸੋਲੂਸ਼ਨ ਹੈ ਸਾਡੇ ਕੋਲ, ਕਿਉਂਕਿ ਬਾਇਰ ਇੱਕ solution provider, service provider company ਹੈ ਤੇ ਜੇ ਅਸੀਂ ਸ਼ੁਰੂ ਦੀ ਗੱਲ ਕਰਦੇ, ਜਿਸ ਟਾਈਮ ਝੋਨਾ ਪੰਦਰਾਂ ਪੱਚੀ ਦਿਨ ਦਾ ਰਹਿੰਦਾ ਤੇ ਫੋਟ ਵਾਸਤੇ, ਸਿਉਂਕ ਵਾਸਤੇ ਜਿਹੜੀ ਬਾਇਰ ਦੀ ਰੀਜੈਂਟ ਦਵਾਈ ਆਉਂਦੀ ਇੱਕ ਚਾਰ ਕਿਲੋ, ਰੀਜੈਂਟ ਅਲਟਰਾ ਦੇ ਨਾਂ ਤੇ, ਤੇ ਉਹਨੂੰ ਅਸੀਂ ਦੂਜੀ ਰੇਹ ਦੇ ਨਾਲ ਪਾ ਸਕਦੇ।
ਜੀ।
ਸਿਉਂਕ, ਜੜਾਂ ਦਾ ਵਿਕਾਸ ਤੇ ਜਿਹੜਾ ਫੁਟਾਰਾ, ਉਹ ਮੇਨ ਕੰਮ ਕਰਦੀ। ਇਸ ਤੋਂ ਬਾਅਦ ਜੇ ਅਸੀਂ ਗੱਲ ਕਰਦੇ ਪੈਂਤੀ ਤੋਂ ਪੰਜਾਹ ਦਿਨ ਦੇ ਝੋਨੇ ਦੀ, ਜਿਹੜਾ ਮੈਂ ਦੱਸਿਆ ਕਿ ਪਿਛਲੇ ਸਾਲ ਵੀ ਕਾਫੀ ਜ਼ਿਆਦਾ ਪ੍ਰੋਬਲਮ ਆਈ ਸੀ ਪੱਤਾ ਲਪੇਟ ਵਾਲੀ, ਤਾਂ ਉਹਦੇ ਲਈ ਬਾਇਰ ਦੀ ਜਿਹੜੀ ਸਭ ਤੋਂ ਫੇਮਸ ਦਵਾਈ ਹੈ ਤੇ ਲਗਭਗ ਦਸ ਲੱਖ ਫਾਰਮਰ ਜਿਹੜੇ ਆ ਪੰਜਾਬ ਦੇ, ਦਸ ਲੱਖ ਕਿੱਲੇ ਦੇ ਵਿੱਚ ਇਹਨੂੰ ਵਰਤਦੇ, ਦਸ ਲੱਖ ਕਿੱਲੇ ਦੇ ਵਿੱਚ, ਹਾਂਜੀ।
ਜੀ। ਜੀ।
ਤੇ ਫੇਮ ਦਵਾਈ ਹੈ ਤੀਹ ਐਮ ਐਲ। ਇਸ ਤੋਂ ਬਾਅਦ ਬਾਇਰ ਹਰ ਸਾਲ, ਜਿੱਦਾਂ ਮੈਂ ਕਿਹਾ ਕਿ ਨਵੀਂ ਨਵੀਂ ਟੈਕਨੋਲੋਜੀ ਲੈ ਕੇ ਆਂਦੀ, ਦੋ ਦੋ ਸਾਲਾਂ ਤੋਂ ਇੱਕ ਨਵੀਂ ਦਵਾਈ ਦਿੱਤੀ ਅਸੀਂ, ਵਾਈਗੋ।
ਠੀਕ ਹੈ ਜੀ।
ਮੱਕੀ, ਮੂੰਗੀ ਤੇ ਜਿਹੜੀ ਆਪਣੀ ਫਸਲ ਹੈ ਝੋਨਾ, ਇਹਦੇ ਜਿਹੜੇ ਬੈਨੀਫਿਟ ਹੈ, ਲੰਬੇ ਟਾਈਮ ਦਾ ਅਸਰ ਹੈ, ਨਵੀਂ ਕੈਮਿਸਟਰੀ ਹੈ, ਜਿਹਦੇ ਕਰਕੇ ਕੋਈ ਇਹਦੀ ਰੈਜ਼ਿਸਟੈਂਸ ਨਹੀਂ ਹੈ, ਤੇ ਪੱਤਾ ਲਪੇਟ, ਗੋਭ ਵਾਲੀ ਸੁੰਡੀ ਦੋਨਾਂ ਨੂੰ ਲੰਬੇ ਸਮੇਂ ਤੱਕ ਕੰਟਰੋਲ ਕਰਦੀ ਤੇ ਕੋਈ ਦਾਣੇਦਾਰ ਵਰਤਣ ਦੀ ਲੋੜ ਨਹੀਂ ਜਿੱਥੇ ਆਪਾਂ ਫੇਮ ਜਾਂ ਵਾਈਗੋ ਜਿਹੜੀ ਉਹਦੀ ਸਪਰੇਅ ਕਰ ਲਈ। ਇਸ ਤੋਂ ਬਾਅਦ ਜਿਹੜਾ ਟਾਈਮ ਹੈ, ਉਹ ਸਭ ਤੋਂ ਜ਼ਰੂਰੀ ਟਾਈਮ ਹੈ ਝੋਨੇ ਦੀ ਫਸਲ ਵਾਸਤੇ, ਕਿਉਂਕਿ ਅੱਜ ਦਾ ਟਾਈਮ ਕੁਆਲਿਟੀ ਦਾ ਟਾਈਮ ਹੈ। ਜੇ ਕੁਆਲਿਟੀ ਸਹੀ ਮਿਲੂਗੀ ਤਦੇ ਹੀ ਫਾਰਮਰ ਨੂੰ ਪੈਸਾ ਜ਼ਿਆਦਾ ਮਿਲੂਗਾ ਜਾਂ ਜਿਹੜਾ ਉਹਦੀ ਪ੍ਰੋਡਕਸ਼ਨ ਹੈ ਉਹ ਵੀ ਵਧੀਆ ਵਿਕਦੀ। ਤੇ ਕੁਆਲਿਟੀ ਵਾਸਤੇ ਜਿਹੜਾ ਬਾਇਰ ਦਾ ਪ੍ਰੋਡਕਟ ਹੈ ਤੇ ਇਹਦਾ ਪੀਏਯੂ ਵੱਲੋਂ ਵੀ ਰਿਕਮੈਂਡ ਹੈ, ਉਹ ਹੈਗੀ ਨੈਟਿਵੋ।
ਹੂੰ ਜੀ।
ਤੇ ਇਹਦੀ ਜਿਹੜੀ ਡੋਜ਼ ਹੈ ਨੈਟਿਵੋ ਦੀ, ਇੱਕ ਸੌ ਸੱਠ ਗ੍ਰਾਮ ਪ੍ਰਤੀ ਕਿੱਲਾ ਆਪਾਂ ਇਹਨੂੰ ਵਰਤ ਸਕਦੇ। ਕਰਨੇ ਦਾ ਸਮਾਂ ਕਿ ਕਿਸ ਟਾਈਮ ਅਸੀਂ ਸਪਰੇਅ ਕਰਨੀ, ਕਿਉਂਕਿ ਕੋਈ ਫਾਰਮਰ ਹੁੰਦਾ ਕਈ ਵਾਰ ਖਰਚਾ ਤਾਂ ਕਰ ਦਿੰਦੇ, ਪਰ ਟਾਈਮ ਸਿਰ ਖਰਚਾ ਨਹੀਂ ਕਰਦੇ ਕਿ ਜਿਸ ਟਾਈਮ ਖਰਚਾ ਕਰਨਾ ਚਾਹੀਦਾ।
ਹਾਂਜੀ,
ਤੇ ਜਿਹੜੀ ਪਹਿਲੀ ਸਪਰੇਅ ਹੋਣੀ, ਜਿੱਦਾਂ ਆਪਾਂ ਗੋਬ ਜਾਂ ਗਬੋਲੇ 'ਚ ਜਿਸ ਟਾਈਮ ਝੋਨਾ ਹੁੰਦਾ ਉਸ ਟਾਈਮ ਕਰਨੀ।
ਹਾਂਜੀ।
ਕਿਉਂ? ਕਿਉਂਕਿ ਜਿਸ ਟਾਈਮ ਬਾਹਰ ਨਿਸਰਨਾ ਝੋਨੇ ਨੇ ਤੇ ਕਈ ਬਿਮਾਰੀ, ਕਈ ਕੀੜੇ ਜਾਂ ਹੋਰ ਚੀਜ਼ਾਂ, ਟੈਂਪਰੇਚਰ ਕਿਦਾਂ ਦਾ ਹੋ ਰਹਿੰਦਾ, ਤੇ ਇਹਨੂੰ ਤਾਕਤ ਪ੍ਰੋਵਾਈਡ ਕਰਦਾ, ਸਟ੍ਰੈਸ ਤੋਂ ਬਚਾਉਂਦਾ ਹੈ।
ਜੀ,
ਦੂਜਾ ਜਿਹੜਾ ਫਾਇਦਾ ਹੈ ਨੈਟਿਵੋ ਦਾ, ਉਹ ਹੈ ਕੁਆਲਿਟੀ।
ਹੂੰ
ਤੇ ਕੁਆਲਿਟੀ ਇੱਕ ਨੰਬਰ ਕੁਆਲਿਟੀ ਮਿਲੂਗੀ, ਡੇਰੀ ਮੰਡੀ ਦੇ ਵਿੱਚ ਲੱਗੀ ਨਜ਼ਰ ਆਉਂਦੀ। ਤੀਜਾ ਜਿਹੜਾ ਬੈਨੀਫਿਟ ਹੈ ਇਹਦਾ, ਉਹ ਹੈ ਬਿਮਾਰੀ। ਤੇ ਝੋਨੇ ਦੀ ਪੰਜ ਛੇ ਬਿਮਾਰੀ, ਜਿੱਦਾਂ ਬਲਾਸਟ ਹੋ ਗਿਆ, ਸ਼ੀਤ ਬਲਾਈਟ ਹੋ ਗਈ, ਦਾਣੇ ਕਾਲੇ ਹੋ ਗਿਆ ਜਾਂ ਦਾਣੇ ਪੂਰੇ ਭਰਨੇ ਦਾ ਜਿਹੜਾ ਇਹਦੇ ਨਾਲ ਬੈਨੀਫਿਟ ਸਾਨੂੰ ਨੈਟਿਵੋ ਦੇ ਨਾਲ ਮਿਲਦਾ।
ਹਾਂਜੀ,
ਤਾਂ ਅਸੀਂ ਇੱਕ ਸੌ ਸੱਠ ਗ੍ਰਾਮ ਬਾਸਮਤੀ ਦੇ ਵਿੱਚ ਪਹਿਲੀ ਸਪਰੇ, ਦੂਜੀ ਜਿਹੜੀ ਸਪਰੇ ਕਰਨੀ ਉਹ ਵੀ ਇੱਕ ਸੌ ਸੱਠ ਗ੍ਰਾਮ ਦੇ ਹਿਸਾਬ ਨਾਲ ਵੀਹ ਦਿਨ ਬਾਅਦ ਆਪਾਂ ਇਹਨੂੰ ਵਰਤ ਸਕਦੇ। ਇਸ ਦੇ ਨਾਲ ਜਿਹੜਾ ਇਹ ਵਾਲਾ ਟਾਈਮ ਹੈ ਉਹ ਇੱਕ ਹੋਰ ਕੀੜੇ ਦਾ ਹਮਲਾ ਹੁੰਦਾ ਜਿਹੜਾ ਤੇਲਾ ਜਿਹਨੂੰ ਕਹਿ ਦਿੰਦੇ, ਤੇ ਤੇਲੇ ਵਾਸਤੇ ਵੀ ਇੱਕ ਬਾਇਰ ਨੇ ਨਵਾਂ ਪ੍ਰੋਡਕਟ ਲਾਂਚ ਕੀਤਾ ਕਰਬਿਕਸ ਪ੍ਰੋ, ਤੇ ਇਹਦੀ ਜਿਹੜੀ ਡੋਜ਼ ਇੱਕ ਸੌ ਸੱਤਰ ਗ੍ਰਾਮ, ਨਵੀਂ ਕੈਮਿਸਟਰੀ, ਨਵੀਂ ਟੈਕਨੀਕ, ਤੇ ਕਾਲਾ ਤੇਲਾ, ਚਿੱਟਾ ਤੇਲਾ ਦੋਨਾਂ ਤੇ ਲੰਬੇ ਸਮੇਂ ਦਾ ਇਹਦਾ ਅਸਰ ਹੈ।
ਹੂੰ ਜੀ, ਲਓ ਜੀ ਜੀ। ਹਾਂਜੀ, ਹੂੰ
ਤੇ ਹਾਂਜੀ, ਪੂਰਾ ਜਿੰਨਾ ਚਾਹੇ ਆਇਆ ਹੋਊਗਾ ਤਾਂ ਵੀ, ਜੇ ਨਹੀਂ ਆਇਆ ਤਾਂ ਵੀ ਦੋਨੋਂ ਟਾਈਮ ਕੰਮ ਕਰਦੀ ਹੈ।
ਤੇਲਾ ਚੱਕ ਦੂ। ਹਾਂ, ਅੱਛਾ,
ਇੱਕ ਸੌ ਸੱਤਰ ਗ੍ਰਾਮ, ਇਹਦੇ ਨਾਲ ਕੋਈ ਗੈਸ ਵਾਲੀ ਦਵਾਈ ਮਿਕਸ ਨਹੀਂ ਕਰਨੀ ਆਪਾਂ।
ਹੂੰ
ਤੇ ਪਾਣੀ ਜਿਹੜਾ ਸਪਰੇਅ 'ਚ ਲਾਣਾ ਆਪਾਂ ਘੱਟੋ ਘੱਟ ਵੀ ਡੇਢ ਸੌ ਲੀਟਰ ਪਾਣੀ, ਕੋਈ ਵੀ ਆਪਾਂ ਦਵਾਈ ਵਰਤਣੀ ਡੇਢ ਸੌ ਤੋਂ ਦੋ ਸੌ ਲੀਟਰ ਪਾਣੀ ਆਪਾਂ ਲਾ ਸਕਦੇ, ਕਿਉਂਕਿ ਜਿਹੜੀ ਡੋਜ਼ ਹੈ ਤੀਹ ਐਮ ਐਲ ਹਰ ਬੂਟੇ ਤੱਕ, ਹਰ ਗੋਭ ਤੱਕ ਪਹੁੰਚਣੀ, ਜਿੱਦਾਂ ਫੇਮ ਇੱਕ ਸੌ ਸੱਤਰ ਗ੍ਰਾਮ, ਇੱਕ ਸੌ ਸੱਠ ਗ੍ਰਾਮ, ਤਾਂ ਲੀਟਰਾਂ 'ਚ ਨਹੀਂ ਹੈ ਦਵਾਈ ਕੋਈ ਵੀ ਹੈ, ਕਿਲੋ 'ਚ ਨਹੀਂ ਹੈ।
ਹੂੰ ਸਹੀ ਹੈ ਜੀ। ਹੂੰ ਹਾਂਜੀ,
ਤੇ ਇਹ ਆਪਾਂ ਪਾਣੀ ਦੀ ਮਾਤਰਾ ਪੂਰੀ ਰੱਖਣੀ ਸਪਰੇਅ 'ਚ, ਤੇ ਜਿਹਦੇ ਨਾਲ ਜਿਹੜੀ ਸੇਫ ਦਵਾਈ ਹੈ, ਨਾਲ ਜਿਹੜਾ ਐਕਸਪੋਰਟ ਵਾਲੀ ਕੰਪਨੀ ਹੈ, ਕੋਈ ਵੀ ਬਾਸਮਤੀ ਐਕਸਪੋਰਟ ਕਰਦੀ ਜਿੱਦਾਂ ਕੇ ਆਰ ਬੀ ਐਲ ਹੈ, ਸਪਲ ਟੈਕ ਹੈ ਕੰਪਨੀ, ਤਾਂ ਉਹਦੇ ਨਾਲ ਬਾਇਰ ਦਾ ਟਾਈ ਅਪ ਹੈ, ਜਿਹੜੀ ਐਕਸਪੋਰਟ ਕੁਆਲਿਟੀ ਬਾਇਰ ਜਿਹੜੇ ਆਪਾਂ ਪ੍ਰੋਡਕਟ ਵਰਤਦੇ ਉਹ ਦਿੰਦੀ ਉਹਨਾਂ ਵਾਸਤੇ।
ਹੂੰ ਹਾਂਜੀ, ਹਾਂਜੀ ਜੀ
ਤਾਂ ਇਹਦਾ ਜਿਹੜਾ ਐਮ ਆਰ ਐਲ ਹੈ, ਰੈਜ਼ੀਡਿਊ ਹੈ ਜ਼ਹਿਰਾਂ ਦਾ, ਆਪਾਂ ਸੁਣਦੇ ਹੋਣੇ ਕਿ ਸੈਂਪਲ ਫੇਲ ਹੋ ਗਿਆ, ਉਹ ਚੀਜ਼ ਇਹਨਾਂ ਨਾਲ ਵਰਤ ਕੇ ਜਿਹੜੇ ਬਾਇਰ ਦੇ ਪ੍ਰੋਡਕਟ ਹੈ ਉਹਦੇ ਨਾਲ ਨਹੀਂ ਆਊਗੀ।
ਜੀ ਜੀ। ਹੂੰ ਬਾਕੀ ਇਹਦੇ ਬਾਰੇ ਤੁਹਾਨੂੰ ਨੈੱਟ ਤੇ ਵੀ ਜੇ ਤੁਸੀਂ ਆਪ ਜਾਣਕਾਰੀ ਲੈਣੀ ਚਾਹੁੰਦੇ ਹੋ ਹੋਰ ਕਿਸੇ ਤਰੀਕੇ ਦੀ ਜਾਂ ਕਿਵੇਂ, ਤੁਸੀਂ ਜਾਂ ਕੰਟੈਕਟ ਕਰ ਸਕਦੇ ਹੋ ਜਾਂ ਤੁਸੀਂ ਨੈੱਟ ਤੋਂ ਜਾਣਕਾਰੀ ਲੈ ਸਕਦੇ ਹੋ, ਹਨਾ?
ਇਹ ਮੇਨ ਖਾਸੀਅਤ ਹੈ। ਹਾਂਜੀ, ਲੈ ਸਕਦੇ, ਹਾਂਜੀ
ਵੀ ਕਿਸੇ ਦੀ ਤਰੀਕੇ ਦਾ ਇਹ ਨਹੀਂ, ਸਿਕਿਉਰ ਤੇ ਯਾਰ ਕਹਿ ਦਈਏ ਅੱਖਾਂ ਬੰਦ ਕਰਕੇ ਭਰੋਸਾ ਕਰਨ ਵਾਲੀ ਸਹੀ ਗੱਲ ਨਾ ਚੀਜ਼ ਹੈ।
ਕਰ ਸਕਦੇ ਜੀ, ਹਾਂਜੀ
ਜੇ ਕੋਈ ਮੇਰੇ ਵਰਗਾ ਨਵਾਂ ਫਾਰਮਰ ਆ, ਕੋਈ ਨਵਾਂ ਕਿਸਾਨ ਆ, ਤਾਂ ਉਹ ਇਹ ਚੀਜ਼ ਨਾਲ ਭਰੋਸਾ ਕਰ ਸਕਦਾ ਵੀ ਡੇਢ ਸੌ ਸਾਲ ਦਾ ਕਹਿ ਦਈਏ ਐਕਸਪੀਰੀਅੰਸ ਹੈਗਾ ਨੇ ਕੰਪਨੀ ਨੂੰ, ਬਾਇਰ ਕੰਪਨੀ।
ਕਰ ਸਕਦਾ। ਐਕਸਪੀਰੀਅੰਸ ਹੈ ਹਾਂਜੀ ਐਗਰੀਕਲਚਰ ਸੈਕਟਰ ਦਾ।
ਹਾਂ, ਤੇ ਸ਼ੇਅਰ ਕਰ ਦਿਓ ਵੀਡੀਓ, ਤੇ ਧੰਨਵਾਦ ਆ ਭਰਾ ਤੁਹਾਡਾ ਵੀ।
Thank you ਜੀ।
ਤੇ ਬਾਕੀ ਕਿਸਾਨਾਂ ਦੇ ਕੀ ਰਿਵਿਊ ਨੇ ਉਹ ਵੀ ਤੁਹਾਨੂੰ ਮਿਲ ਜਾਣਗੇ।